ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਬਿਸ਼ਨੰਦੀ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਇਹਨੂੰ ਜੈਤੋ ਮੰਡੀ ਪੈ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਦੋਸਤੋ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਨੀਲੀ ਰਾਵੀ ਨਸਲ ਦੀ ਮੱਝ ਆ, ਜਿਹੜੀ ਕਿ ਦੂਜਾ ਸੂਆ ਸੂਣਾ ਹੈ, ਗੱਭਣਾ ਦੋਸਤੋ। ਬਹੁਤ ਚੰਗੇ ਸੀਮਨ ਦੀ ਆਪ ਆ ਤੇ ਚੰਗੇ ਸੀਮਨ ਤੋਂ ਹੀ ਅੱਗੇ ਗੱਭਣਾ, ਚੰਗਾ ਦੁੱਧ ਰਿਕਾਰਡ ਆ। ਬਾਈ ਤੋਂ ਡਿਟੇਲ ਸਾਰੀ ਲੈਨੇ ਆ ਤੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਲਛਮਣ ਸਿੰਘ ਸਨ of Balwinder Singh, ਪਿੰਡ ਬਿਸ਼ਨੰਦੀ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਬਾਈ ਜੀ। ਵਾਹ ਜੀ ਵਾਹ। ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
ਮੇਰਾ ਨੰਬਰ ਹੈਗਾ ਚੁਰਾਸੀ ਦੋ ਸੌ ਅਠੱਤਰ ਜ਼ੀਰੋ ਬਾਹਠ ਜ਼ੀਰੋ ਚਾਰ।
ਚੁਰਾਸੀ ਦੋ ਸੌ ਅਠੱਤਰ ਜ਼ੀਰੋ ਬਾਹਠ ਜ਼ੀਰੋ ਚਾਰ।
ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ, ਮੱਝ ਆਪਣੇ ਘਰ ਦੀ ਹੈ ਇਹ ਜੀ?
ਇਹ ਮੈਂ ਇਹ ਝੋਟੀ ਲਿਆਇਆ ਸੀ ਕੱਟੀ।
ਅੱਛਾ ਜੀ।
ਕਿਸੇ ਰਿਸ਼ਤੇਦਾਰ ਤੋਂ ਗਾਂਹ ਦੀ ਗਾਂਹ ਆਈ ਸੀਗੀ।
ਹਾਂਜੀ।
ਇਹ ਹੈ ਇੱਧਰ ਬਾਰਡਰ ਬੈਲਟ ਦੀ ਸੀਗੀ।
ਠੀਕ ਹੈ ਜੀ।
ਤੇ ਮਤਲਬ ਉਹ ਲਿਆ ਕੇ ਮੈਂ ਪਾਲੀ ਸੀ। ਪਹਿਲਾਂ ਤਿੰਨ ਚਾਰ ਪਸ਼ੂ ਹੁੰਦੇ ਸੀ, ਹੁਣ ਫਿਰ ਘੱਟ ਕੇ ਬੱਚੇ ਬਾਹਰ ਜਾਣੇ ਕਰਕੇ ਤੇ ਹੁਣ ਬਸ ਵੇਚਣੀ ਤਾਂ ਹੀ ਸੇਲ ਕੀਤੀ ਹੈ।
ਠੀਕ ਹੈ, ਤਾਂ ਹੀ ਸੇਲ ਕਰਦੇ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਕੱਢਿਆ ਇਹਨੇ ਪਹਿਲਾਂ? ਪਹਿਲੇ ਸੂਏ
ਇਹਨੇ ਪਿਛਲੇ ਸੂਏ ਦਿੱਤਾ ਜੀ ਬਾਰਾਂ ਕਿਲੋ।
ਬਾਰਾਂ ਕਿਲੋ ਪਹਿਲੇ ਸੂਏ।
ਹਾਂਜੀ, ਛੇ ਛੇ ਲੀਟਰ ਦਿੰਦੀ ਰਹੀ ਹੈ ਦੁੱਧ।
ਤੇ ਹੁਣ ਦੂਜੇ ਸੂਏ ਸੂਣਾ ਹੈ ਤੇ ਕਰ ਜੂਗੀ ਬਾਰਾਂ ਚੌਦਾਂ ਪੰਦਰਾਂ ਪਲੱਸ?
ਹਾਂ, ਚੌਦਾਂ ਪੰਦਰਾਂ ਕਿਲੋ ਕਰ ਜੂਗੀ ਇਹ।
ਠੀਕ ਹੈ। ਤੇ ਕਿਹੜਾ ਸੀਮਨ ਲੱਗਿਆ ਜੀ ਇਹਦੇ?
ਇਹਦੇ ਸੀਮਨ ਲਾਹੌਰੀ ਸਾਹਨ ਦਾ ਲੱਗਿਆ ਜੀ।
ਲਾਹੌਰੀ ਬੁੱਲ ਦਾ। ਲਿਆਓ ਵੀ ਟੌਪ ਬਰੀਡਰ ਦਾ ਬੁੱਲ ਦਾ ਸਾਨ ਦਾ ਸੀਮਨ ਲੱਗਿਆ।
ਹਾਂਜੀ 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 ਹਾਂਜੀ।
ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਗੋਲ ਸਿੰਗ ਦੀ ਆ। ਥਣ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ। ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ, ਬਹੁਤ ਚੰਗਾ ਥਣ ਲੱਗਿਆ। ਵਾਈਟਨੈਸ ਥੋੜੀ ਵਾਧਾ ਗੁਲਾਬੀ ਅੰਗਾਂ ਦੇ ਵਿੱਚ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਚਾਰੇ ਪੈਰ ਚਿੱਟੇ ਆ ਤੇ ਪੂਛ ਦਾ ਦੁੰਬ ਉੱਪਰ ਤੱਕ ਚਿੱਟਾ ਹੈ ਦੋਸਤੋ। ਥੱਲੇ ਧੁੰਨੀ ਦੇ ਵੀ ਡੱਬ ਆ ਤੇ ਲੇਵੇ ਦੀ ਧੱਕ ਥੋੜੀ ਜੀ ਮੂਹਰ ਨੂੰ ਆ ਦੋਸਤੋ। ਕਿੰਨੇ ਕੁ ਦਿਨ ਲੈਂਦੀ ਹੈ ਬਾਈ ਜੀ ਸੂਣ ਚ ਇਹ?
ਇਹ ਲੈ ਜੂਗੀ ਹਫਤਾ ਦਸ ਦਿਨ ਲੈ ਜੂਗੀ।
ਹਫਤਾ ਦਸ ਦਿਨ। ਲਓ ਵੀ ਹਫਤਾ ਦਸ ਦਿਨ ਸੂਣ ਚ ਪਏ ਆ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰਨੀ ਆ ਦੋਸਤੋ।
ਹਾਂ,
ਮੱਖ ਬੈਠਾ ਬਹੁਤ ਵੱਡਾ।
ਲਓ ਵੀ ਸੱਜਣੋ, ਬਹੁਤ ਸੋਹਣੇ ਥਣ ਆ ਤੇ ਧੁੰਨੀ ਦੇ ਵੀ ਡੱਬ ਹੈਗਾ ਦੋਸਤੋ। ਤੋਰ ਕੇ ਤੁਹਾਨੂੰ ਜ਼ਰੂਰ ਵਿਖਾਵਾਂਗੇ। ਕੱਦ ਕਾਠ ਚੰਗਾ, ਵੇਲ ਦੀ ਚੰਗੀ ਆ ਦੋਸਤੋ, ਸਿੰਘ ਸੁੰਗ ਸੀਲ ਸਲੱਗ ਬਾਈ ਕਹਿੰਦਾ ਵੀ ਬਹੁਤ ਜ਼ਿਆਦਾ।
ਸੀਲ ਸੂਲ ਪੂਰੀ ਆ ਬਾਈ ਇਹ। ਹਾਂ ਹਾਂ, ਸੀਲ ਤਾਂ ਐਂ ਪਾਉਂਦੀ, ਹੁਣ ਸੂਣ ਵਾਲੀ ਤਾਂ ਵੀ ਕੁਛ ਨਹੀਂ ਕਹਿੰਦੀ।
ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ। ਲਓ ਵੀ ਬਾਈ ਹੱਥ ਲਾਈ ਜਾਂਦਾ ਤੇ ਜਮਾਂ ਨਹੀਂ ਹਲਦੀ।
ਹੂੰ
ਸੀਲ ਸਲੱਗ ਬਹੁਤ ਆ ਦੋਸਤੋ, ਇਹ ਗੁਣ ਦੀ ਹਰੇਕ ਪਸ਼ੂ 'ਚ ਨਹੀਂ ਹੁੰਦੇ ਇਹ ਗੁਣ। ਤੋਰ ਕੇ ਵਿਖਾ ਦਿਓ ਬਾਈ, ਹੁਣ ਤੋਰੋ। ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਫੇਰ ਦੁਬਾਰਾ ਦਿਖਾ ਦਿੰਨੇ ਆ। ਥੋੜ੍ਹਾ ਜਿਹਾ ਡਰਦੀ ਸੀਗੀ। ਪਿੱਠ ਪੁੜਾ ਬਹੁਤ ਚੰਗਾ, ਚੰਗੀ ਭਾਰੀ ਮੱਝ ਆ ਦੋਸਤੋ, ਚੰਗੀ ਬਾਈ ਹਰਾਂ ਦੀ ਸੰਭਾਈ ਆ। ਲੇਵੇ ਦੀ ਧੱਕ ਥੋੜੀ ਜਿਹੀ ਮੂਹਰ ਨੂੰ ਆ ਦੋਸਤੋ, ਪਰ ਦੁੱਧ ਬਾਈ ਕਹਿੰਦਾ ਵੀ ਚੌਦਾਂ ਪੰਦਰਾਂ ਕਿਲੋ ਕੱਢ ਦੂ, ਦੂਜੇ ਸੂਏ ਸੂਣਾ ਝੋਟੀ ਨੇ। ਮੋੜ ਲਓ ਬਾਈ। ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਦੁਬਾਰਾ ਫੇਰ ਚੰਗੀ ਤਰ੍ਹਾਂ ਦਿਖਾ ਦਿੰਨੇ ਆ।
ਪਸ਼ੂ ਪਸ਼ੂ ਟੀ
ਲੈ ਚਲੋ ਜੀ, ਲੈ ਚਲੋ। ਥੋੜ੍ਹਾ ਜਿਹਾ ਡਰਦੀ ਸੀ ਪਹਿਲਾਂ ਤਾਂ ਮੈਥੋਂ, ਪਰ ਹੁਣ ਟਿਕ ਕੇ ਤੁਰ ਪਈ ਆ। ਹਵਾਨੇ ਦੀ ਜੱਜਮੈਂਟ ਕਰ ਲਿਓ। ਹਫਤਾ ਦਸ ਦਿਨ ਸੂਣ ਚ ਬਾਕੀ ਆ। ਬਿਸ਼ਨੰਦੀ ਪਿੰਡ ਆ ਬਾਈ ਜੀ, ਜੈਤੋ ਦੇ ਨੇੜੇ ਰਹਿ ਗਿਆ ਇਹ। ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਤੇ ਤਹਿਸੀਲ ਜੈਤੋ। ਲਾਹੌਰੀ ਬੁੱਲ ਤੋਂ ਗੱਭਣ।
ਪੂਰੀ ਸੀਲ ਆ, ਜਿਵੇਂ ਮਰਜ਼ੀ ਲੈ ਲਓ।
ਲਓ ਵੀ ਸੀਲ ਸਲੱਗ ਬਹੁਤ ਹੀ ਜ਼ਿਆਦਾ ਆ, ਦੇਖ ਸਕਦੇ ਹੋ ਤੁਸੀਂ, ਬਿਨਾਂ ਜੂੜ ਤੋਂ ਬਿਨਾਂ ਨਿਆਣੇ ਤੋਂ ਬਾਈ ਹੱਥ ਮਾਰ ਰਿਹਾ। ਇਹ ਸੀਲ ਸਲੱਗ ਦੀ ਦੋਸਤੋ ਸਾਹਮਣੇ ਤੁਹਾਡੇ ਸਬੂਤ ਆ। ਬਾਈ ਜੀ ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਡੇਢ ਲੱਖ ਰੁਪਇਆ।
ਤੇ ਮਾਨਤਾਨ ਹੋ ਜੂ ਡੇਢ ਲੱਖ ਚੋਂ ਬਾਈ?
ਹਾਂ, ਥੋੜਾ ਬਹੁਤਾ ਮਾਨਤਨ ਕਰ ਲਾਂਗੇ।
ਲਓ ਵੀ ਸੱਜਣੋ, ਡੇਢ ਲੱਖ ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਮੇਰੇ ਵੀਰ ਭਰਾ ਨੂੰ ਇਹ ਝੋਟੀ ਪਸੰਦ ਆ, ਦੂਜੇ ਸੂਏ ਨੇ ਸੂਣਾ, ਲਾਹੌਰੀ ਬੁੱਲ ਤੋਂ ਗੱਭਣਾ, ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਸੌਦਾ ਕਰ ਸਕਦੇ ਆ। ਘਰੇ ਆ ਕੇ ਤੁਸੀਂ ਦੇਖੋਗੇ ਤਾਂ ਝੋਟੀ ਤੁਹਾਡੇ ਹਰ ਹਰ ਪੱਖ ਤੋਂ ਪਸੰਦ ਆਊਗੀ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।